ਕੀ ਕਹਿਣਾ ਫਤਿਹ? ਫਤਿਹ, ਕੀ ਕਹਿਣ ਡਿਆ ਸਵੇਰੇ ਸਵੇਰੇ? ਹੈਂ? ਕੀ? ਹੈਂ? ਚਾਹ ਪੀਣੀ? ਚਾਹ ਸਵੇਰੇ ਉੱਠ ਕੇ ਚਾਹ ਪੀਣੀ ਹੈ? ਚਾਹ ਪੀਣੀ ਉੱਠ ਕੇ ਬਾਬੂ ਨੇ? ਹੈਂ? ਇਹ ਆਈ ਆਈ। ਦੁੱਧ ਪੀ ਤੇ ਲਿਆ ਸਵੇਰੇ 7 ਵਜੇ, ਹੁਣ ਟਾਈਮ ਹੋ ਗਿਆ 8 ਵਜੇ ਦਾ। ਹੈਂ? ਇਹ ਬਾਰਿਸ਼ ਤੇ ਹੋ ਜਾਂਦੀ ਹੈ ਰੋਜ਼ ਹੀ। ਹਾਂਜੀ, ਸਤਿ ਸ਼੍ਰੀ ਅਕਾਲ, welcome. ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ? ਮੈਂ ਚੱਲਿਆ ਸ਼ਹਿਰ ਨੂੰ ਥੋੜ੍ਹਾ ਸਮਾਨ ਲੈਣ ਵਾਸਤੇ, ਤੇ ਹਰਫਤਿਹ ਤੇ ਕਿਰਨ ਇੱਧਰ ਬੈਠੇ ਆ ਬਾਹਰ, ਹਵਾ ਭਖਣ ਡਏ ਆ। ਹਾਂਜੀ ਹਰਫਤਿਹ ਜੀ, ਹਰਫਤਿਹ ਜੀ, ਕੀ ਕਰਨ ਡਏ ਜੀ? ਚਲੋ ਫਿਰ ਤੁਹਾਨੂੰ ਮਿਲਦੇ ਆ। ਨਾਲੇ ਹਰਫਤਿਹ ਦਾ ਦੁੱਧ ਵੀ ਲੈ ਕੇ ਆਉਣਾ ਤੇ ਨਾਲੇ ਥੋੜ੍ਹਾ ਜਿਹਾ ਸਮਾਨ ਲਿਆਉਣਾ। ਆਣ ਕੇ ਫਿਰ ਦਰਵਾਜ਼ਾ ਦਰਵੂਜ਼ਾ ਆਪਣਾ ਕਰਦੇ ਆ ਸੈੱਟ। ਲੱਕੜਾਂ ਲੁੱਕੜਾਂ ਪਈਆਂ, ਪਲਾਈਵੁੱਡ ਪਿਆ ਵਾ ਤੇ ਇਹਦਾ ਦਰਵਾਜ਼ਾ ਬਣਾਈਏ ਪਰਲਾ, ਤੇ ਬਾਕੀ ਵਾਧੂ ਘਾਟੂ ਜੋ ਵੀ ਹੋਊਗਾ ਚੁੱਕ ਦੇਣੇ ਇੱਥੋਂ। ਕਿੰਨਾ ਵੇਖੋ ਪਿਆ ਇੱਥੇ ਗਾਹ।
ਕੀ ਗੱਲ ਸੋਹਣੇ ਨੂੰ? ਕੀ ਹੁੰਦਾ ਵਾ? ਕੀ ਗੱਲ ਬਾਬੂ? ਬੁੱਗੂ ਇਹ ਕਿੰਨਾ ਨਿੱਕੂ ਜਿਹਾ ਬੁੱਗੂ ਬਣ ਹੁੰਦਾ। ਅਰੇ ਹੱਥ ਨਹੀਂ ਪਾਉਣਾ ਬੁੱਗੂ ਚ। ਹਾਂਜੀ, ਇਹ ਲੱਗੇ ਨੇ ਦਰਵਾਜ਼ਾ ਲਾਉਣ ਸਾਹਮਣੇ ਕਮਰੇ ਨੂੰ। ਤੇ ਇੱਧਰ ਮੈਂ ਬਾਹਰ ਕੱਪੜੇ ਸੁੱਕਣੇ ਪਾਏ ਹੋਏ ਆ ਬਾਹਰ। ਕੋਠੇ ਤੇ ਫਿਰ ਲਾਉਣੇ ਪੈਂਦੇ, ਬਹੁਤ ਮੁਸ਼ਕਲ ਹੋ ਜਾਂਦੀ। ਨਾਲੇ ਬੱਦਲ ਜਿਹਾ ਵੀ ਅੱਜ ਕਦੀ ਹੁੰਦਾ, ਕਦੀ ਧੁੱਪ ਲੱਗਦੀ, ਇਸ ਕਰਕੇ ਮੈਂ ਬਾਹਰ ਪਾ ਤੇ ਕੱਪੜੇ, ਇੱਧਰ ਕੁਰਸੀਆਂ ਰੱਖ ਕੇ ਉੱਪਰ ਪਾ ਤੇ। ਤੁਸੀਂ ਕੀ ਸੋਚਣ ਡਏ? ਹੈਂ?
ਲੈ ਵੀ ਆਹ ਡੋਰ ਪੁਰਾਣਾ ਲੱਗਾ ਸੀ ਤੇ ਇਹ ਆਪਾਂ ਲਾਹ ਤਾ ਵਾ। ਇਹ ਉਹਦੀਆਂ ਪਲਾਈ ਦਾ ਲੱਗਾ ਸਿੱਧਾ ਕਬਜ਼ੇ ਲਾ ਕੇ ਟੈਂਪਰੇਰੀ ਲਾਇਆ ਸੀ ਤੇ ਹੁਣ ਬਾਹਰ ਦਰਵਾਜ਼ਾ ਤਿਆਰ ਲੱਗੇ ਕਰਨ। ਆਹ ਇਹ 0.75 ਇੰਚੀ ਬੋਰਡ ਦਾ ਲਾਇਆ ਸੀ। ਲੈ ਵੀ ਡਿਜ਼ਾਈਨ ਕਰਤਾ ਪਲਾਈ ਚੋਂ ਤੇ ਹੁਣ ਸੈੱਟ ਕਰਕੇ ਦੇਖਦੇ ਆਂ ਜੇ ਸੈਟਿੰਗ ਆਉਂਦੀ ਆ। ਫਿਰ ਬਾਅਦ ਚ ਇੰਚੀ ਦਾ ਬੋਰਡ ਲਾ ਕੇ ਤੇ ਡਬਲ ਕਰ ਦੇਣਾ ਇਹਨੂੰ, ਆਪੇ 1.5 ਇੰਚੀ ਹੋ ਜਾਣਾ ਦਰਵਾਜ਼ਾ।
ਤੂੰ ਵੀ ਨਾਲ ਕੰਮ ਕਰਾ ਦੇ ਪਾਪਾ ਦੇ ਨਾਲ। ਆ ਕਰਾ ਕੰਮ। ਜਾਓ, ਜਾਓ, ਕਰਾਓ। ਹਾਂ।
ਹਾਂਜੀ।
ਲੈ ਵੀ ਦਰਵਾਜ਼ਾ ਤੇ ਅਸੀਂ ਅਜੇ ਫਿੱਟ ਨਹੀਂ ਕੀਤਾ, ਪਲਾਈ ਦਿੱਤੀ ਆ ਵਿੱਚ, ਅਜੇ ਕਬਜ਼ੇ ਕੁਬਜ਼ੇ ਨੂੰ ਲਾਉਣੇ ਆ। ਤੇ ਅਜੇ ਇੰਚੀ ਵਾਲਾ ਬੋਰਡ ਕੱਟਣ ਵਾਲਾ, ਇਹਦਾ ਕੱਟ ਕੇ ਤੇ ਮਗਰ ਮਾਰ ਦੇਣਾ ਇਹਦੇ। ਹਾਂਜੀ, ਤੁਸੀਂ ਕੀ ਕਰਨ ਡੇ ਜੀ? ਕੀ ਕਰਨ ਡੇ ਜੀ ਤੁਸੀਂ? ਹਾਂਜੀ ਸਾਹਿਬ ਜੀ, ਹੈਂ?
ਇਹ ਜ਼ਿਆਦਾ ਨਹੀਂ ਕੁਛ ਸਤਾਉਂਦਾ ਵੀ?
ਇਹ ਬਹੁਤ ਜ਼ਿਆਦਾ, ਸਵੇਰ ਦਾ ਤੰਗ ਕਰਨ ਡਿਆ।
ਲਿਆ ਯਾਰ ਹਰਫਤਿਹ।
ਹਰਫਤਿਹ।
ਇਹ ਨਹੀਂ ਵੇਂਹਦਾ ਭਰਾ, ਮੈਂ ਚੱਲਿਆ।
ਮਾਮੂ, ਮਾਮੂ। ਇਹਨੂੰ ਕਿਉਂ ਫੜਿਆ ਵਾ?
ਹਾਂ, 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 ਓਏ, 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 ਓਏ। ਸੋਹਣਿਆ। ਪੱਖੇ ਵੱਲ ਵੇਖਣ ਡਿਆ। ਆਪਾਂ ਆਏ ਆਂ ਦੀਦੀ ਵੱਲ, ਮੈਂ ਵੇਖਣ ਡਿਆ ਸੀ ਵੀ ਕੀ ਕੰਮ ਕਰਨ ਡਏ ਨੇ। ਦਰਵਾਜ਼ਾ ਦਰੂਜ਼ਾ ਲਾ ਤਾ ਸ਼ੇਰਾਂ ਨੇ, ਮੈਂ ਕਹਿੰਦਾ ਕਿਆ ਹੀ ਬਾਤ ਏ। ਆਹ ਦਰਵਾਜ਼ਾ ਹੁਣੇ ਵੱਢਿਆ ਵਾ, ਡਿਜ਼ਾਈਨ ਆਹ ਪੈਣਾ ਵਾ। ਆਹ ਵੇਖੋ, ਘਰੇ ਦਰਵਾਜ਼ੇ ਤਿਆਰ ਹੋਣ ਡੇ ਆ। ਇਹ ਹੈਗੀ ਅੱਧੀ ਦੀ ਪਲਾਈ, ਅੱਧੀ ਦੀ ਏ? ਨਹੀਂ, ਅੱਧੀ ਤੋਂ ਘੱਟ ਲੱਗਦਾ। ਅੱਧੀ ਦੀ ਏ? ਅੱਧੀ ਦੀ ਪਲਾਈ ਏ। ਮੈਨੂੰ ਵੀ ਹੁਣ ਚੇਤਾ ਭੁੱਲ ਗਿਆ, ਕੰਮ ਛੱਡੇ ਨੂੰ ਕਿੰਨਾ ਚਿਰ ਹੋ ਗਿਆ ਵਾ। ਹੈਂ, ਇਹ ਮੇਰੇ ਉਸਤਾਦ ਜੀ, ਹਨੀ ਭਾਜੀ। ਉਸਤਾਦ ਜੀ ਨੇ ਉਸਤਾਦ ਜੀ ਰਹਿਣਾ ਹੁਣ, ਦੱਸੋ ਕਿ ਨਹੀਂ ਉਸਤਾਦ ਜੀ? ਉਸਤਾਦ ਉਸਤਾਦ ਹੀ ਆ ਭਾ। ਦਰਵਾਜ਼ਾ ਤੁਸੀਂ ਇੱਕ ਬਣਾਉਂਦੇ ਭਾਜੀ, ਖਲਾਰਾ ਤੁਸੀਂ 10 ਦਰਵਾਜ਼ਿਆਂ ਜਿੰਨਾ ਪਾਇਆ ਵਾ। ਹੈਂ?
ਕੱਟ ਵਿੱਚ ਬੜਾ ਬਚਿਆ ਪਿਆ, ਕੱਟ ਜਿਹੜਾ ਨਾ।
ਉਹ ਨਹੀਂ, ਤੁਸੀਂ ਬਰਬਾਦ ਬੜੇ ਕਰਦੇ। ਡੈਡੀ ਨੂੰ ਸੱਦੋ, ਵੇਖਿਓ, ਉਹ ਹੱਲ ਕੱਢ ਕੇ ਦੱਸੂ ਤੁਹਾਨੂੰ। ਹੈਂ? ਉਹ ਡੈਡੀ ਨਾ ਉੱਧਰ ਨਾ ਇੱਕ ਕੱਦੂ ਲਾਹ ਕੇ ਬੈਠਾ, ਕਹਿੰਦਾ, "ਇਹ ਯਾਰ ਉਹਨਾਂ ਨੂੰ ਦੇ ਆਉਂਦੇ ਕਿਰਨ ਹੋਣਾਂ, ਰਾਇਤਾ ਪਾ ਲੈਣਗੇ।" ਕੱਦੂ ਤੋਰੀਆਂ ਨਾਲ ਰਜਾ ਤਾ ਹੋਇਆ ਕਿ ਨਹੀਂ? ਬਹੁਤ ਜ਼ਿਆਦਾ। ਜਿੱਦਾਂ ਭਾਜੀ ਆਹ ਡਿਜ਼ਾਈਨ ਵਾ, ਜਿੱਦਾਂ ਆਹ ਮਤਲਬ ਡੱਬਾ ਜਿਹਾ ਕੱਢਿਆ ਵਾ, ਤੇ ਏਦਾਂ ਇਹਦੇ ਵਿੱਚੋਂ ਕੱਢ ਦੇਣਾ ਹੁਣ।
ਉਹਦਾ ਪੁਰਾਣਾ ਰੱਖਣਾ ਨਾ, ਠੀਕ ਆ।
ਇਹ ਇੰਚੀ ਦਾ ਬੋਰਡ ਆ। ਇਹ ਇੰਚੀ ਦਾ ਆ ਤੇ ਅੱਧੀ ਇੰਚੀ ਇਹ ਹੋ ਜਾਣਾ ਆ। ਤੇ ਇਹ ਆਪੇ ਡੇਢ ਹੋ ਗਿਆ। ਨਹੀਂ ਉਸਤਾਦ ਜੀ? ਡੇਢ ਹੋ ਗਿਆ ਇਹ। ਲਾਈਟ ਵੀ ਵੈਸੇ ਮੈਂ ਲਾਇਆ ਹਿਸਾਬ ਤੁਹਾਨੂੰ ਕੰਮ ਨਹੀਂ ਕਰਨ ਦਿੰਦੀ। ਲਾਈਟ ਫੇਰ ਬੰਦ ਹੋ ਗਈ। ਇਹ ਸਾਨੂੰ ਕਿੱਦਾਂ ਪਤਾ ਲੱਗਾ? ਇਹ ਸਾਨੂੰ ਪਤਾ ਲੱਗਾ ਉਹ ਤਗੜੇ ਪੱਖੇ ਤੋਂ, ਕਿਉਂਕਿ ਉਹ ਖਲੋ ਗਿਆ ਹੁਣ, ਉਹ ਚੱਲ ਨਹੀਂ ਰਿਹਾ। ਬਸ ਲਾਈਟ ਬੰਦ ਹੋ ਗਈ। ਕੰਮ ਵੀ ਸਾਰਾ ਲਾਈਟ ਨਾਲ ਹੀ ਹੁੰਦਾ ਵੈਸੇ ਮੈਂ ਲਾਇਆ ਹਿਸਾਬ ਕਿ ਨਹੀਂ? ਚੱਲ ਕੋਈ ਨਹੀਂ, ਓਨੇ ਚਿਰ ਫਿਰ ਤੁਸੀਂ ਵੀ ਜਦੋਂ ਬੱਤੀ ਆਈ, ਤੁਸੀਂ ਵੀ 2 ਮਿੰਟ ਬੈਠੇ ਰਹੇ ਨਾ, ਬਹਿੰਦੇ ਨਾ, ਤੇ ਹੋ ਜਾਣਾ ਕੰਮ ਕਿ ਨਹੀਂ? ਜਦੋਂ ਮੈਂ ਆਇਆ ਉਦੋਂ ਕਦੋਂ ਕੁ ਆਈ ਬੱਤੀ?
ਤੂੰ ਆਇਆ ਹੀ ਤੇ ਬਸ 5 ਮਿੰਟ ਹੋਏ ਆਏ।
ਲੈ, ਤੇ ਉਹ 5 ਮਿੰਟਾਂ 'ਚ ਵੱਢਿਆ ਜਾਣਾ ਸੀ। ਕੀ ਕਰਨਾ?
ਮੈਨੂੰ ਲੱਗਣਾ ਕਿ ਬੱਤੀ ਆ ਗਈ ਆ।
ਨਾ।
ਪਰ ਉਹ ਫਰਾਟਾ ਚੱਲ ਜਾਣਾ ਸੀ। ਕਿਰਨ ਦੀਦੀ ਤੇ ਉਹ ਬੈਠੇ ਅੰਦਰ, ਉਹ ਬੈਠੇ। ਵੇਖਿਆ ਜਿਹੜਾ ਮੈਂ ਘਰ ਪੰਘੂੜਾ ਰੱਖਿਆ, ਉਹਦੀ ਯਾਦ ਆਉਂਦੀ ਹੈ ਨਾ, ਉਹ ਬਿਜਲੀ ਵਾਲਾ ਵਾ, ਉਹ ਆਪੇ ਚੱਲਦਾ, ਐਦਾਂ ਆਪ ਝੂਟੇ ਦੇਣੇ ਪੈਂਦੇ। ਉਹ ਵਧੀਆ ਕਿ ਇਹ ਵਧੀਆ ਹੈ?
ਕਿ ਉਹ ਚੱਲਦਾ ਰਹਿੰਦਾ, ਬੰਦਾ ਕੰਮ ਕੁਮ ਕਰ ਲੈਂਦਾ ਵਾ।
ਹਾਂ, ਇੱਕ ਨਾਲੇ ਉਹ ਬੈਲਟ ਵੀ ਲਿਆਓ ਔਖੇ ਸੌਖੇ ਹੋ ਕੇ ਨਾ, ਜਿਹੜਾ ਮਤਲਬ ਬੱਚਾ ਚੁੱਕਣ ਵਾਲੀ ਬੈਲਟ, ਜਦੋਂ ਕੋਈ ਭੈਣ ਭਰਾ ਆਇਆ, ਤੂੰ ਪਾਣੀ ਫੜਾ ਸਕਦੀ, ਮਤਲਬ ਬੱਚੇ ਨੂੰ ਚੁੱਕਿਆ ਹੋਵੇ, ਕੋਈ ਨਾ ਚੁੱਕੇ ਲਾਗੋਂ। ਆ ਮੈਂ ਵੀ ਕਿਸੇ ਵੇਲੇ ਲਾਗੇ ਨਾ ਹੋਵੇ, ਮੰਮੀ ਨਾ ਹੋਵੇ, ਭਾਜੀ ਨਾ ਹੋਣ ਲਾਗੇ, ਤੇ ਠੀਕ ਹੈ, ਤੂੰ ਬੱਚਾ ਚੁੱਕ ਕੇ ਨਾ ਸਾਰਿਆਂ ਨੂੰ ਪਾਣੀ ਦੇ ਸਕਦੀ ਹੈ, ਚਾਹ ਬਣਾਉਣੀ ਹੋਵੇ ਤੂੰ ਤਾਂ ਬਣਾ ਸਕਦੀ ਬੱਚੇ ਨੂੰ ਚੁੱਕ ਕੇ। ਉਹ ਚੀਜ਼ ਦਾ ਇਹ ਫਾਇਦਾ ਹੁੰਦਾ ਵੀ ਨਿੱਕੇ ਨਿੱਕੇ ਕੰਮ, ਪਰ ਇਹ ਵੀ ਉਹਦੇ ਨਾਲ ਤੈਨੂੰ ਇਹ ਧਿਆਨ ਰੱਖਣਾ ਪੈਣਾ ਵੀ ਚਾਹ ਗਰਮ ਜਿਹੜੀ ਡੁੱਲੇ ਨਾ, ਡੁੱਲੀ ਲੈ ਤੇ ਉਹਦੇ ਛਿੱਟੇ ਪੈ ਸਕਦੇ ਕਾਕੇ ਦੇ। ਇਹਨਾਂ ਚੀਜ਼ਾਂ ਦਾ ਥੋੜ੍ਹਾ ਧਿਆਨ ਰੱਖਣਾ ਪੈਣਾ, ਨਹੀਂ ਤੇ ਉੱਦਾਂ ਵਧੀਆ ਚੀਜ਼ ਆ ਉਹ। ਟਰੈਵਲ ਕਰਨਾ ਹੈ, ਕਿਤੇ ਜਾਣਾ ਆ, ਦਿਲ ਕਰ ਹੀ ਪੈਂਦਾ ਬੰਦੇ ਦਾ ਟਰੈਵਲ ਕਰਨਾ, ਜਾਣਾ ਕਿਤੇ, ਤਾਂ ਬੈਲਟ ਦੇ ਵਿੱਚ ਆਪਣਾ ਬੱਚੇ ਨੂੰ ਪਾ ਲਓ, ਬੜੀ ਮਜ਼ਬੂਤ ਹੁੰਦੀ ਉਹ, ਕਿਤੇ ਨਹੀਂ ਜਾਂਦੀ, ਸੇਫਟੀ ਪੂਰੀ ਹੁੰਦੀ ਉਹਦੀ। ਮਤਲਬ ਉਹਨੂੰ ਪਤਾ ਨਹੀਂ ਉਹ ਆਪਣਾ ਲੱਗੇ ਹੁੰਦੇ ਪੂਰੇ ਲੌਕ ਲਾਕ ਜਿਹਨੂੰ ਲੱਗੇ ਹੁੰਦੇ, ਉਹ ਕਿਤੇ ਨਹੀਂ ਜਾਂਦੇ, ਬਹੁਤ ਵਧੀਆ ਹੁੰਦੀ ਉਹ। ਉਹ ਲੈਣੀ ਚਾਹੀਦੀ, ਮੈਂ ਤਾਂ ਆਖਣਾ ਉਹ ਮਿਲ ਵੀ ਜਾਣੀ। ਵੇਖਿਆ ਮੈਂ ਸੱਚ ਬੋਲਿਆ, ਬੱਤੀ ਆ ਗਈ ਕਿ ਨਹੀਂ? ਬੱਤੀ ਆ ਗਈ ਓਏ। ਲੈ ਉਸਤਾਦ ਮੇਰਾ ਵੇਖੀਂ ਖੁਸ਼ ਹੋ ਗਿਆ ਹੋਣਾ ਹੁਣ। ਵੇਖੀਂ ਮੇਰੇ ਉਸਤਾਦ ਦੀ ਖੁਸ਼ੀ ਵੇਖਿਓ। ਔਰ ਉਸਤਾਦ ਮੇਰਾ ਕਿੱਧਰ ਗਿਆ? ਉਸਤਾਦ ਜੀ, ਉਸਤਾਦ ਜੀ, ਉਸਤਾਦ ਜੀ ਕਿੱਧਰ ਗਏ? ਲੈ ਉਸਤਾਦ ਜੀ, ਉਸਤਾਦ ਜੀ, ਉਸਤਾਦ ਜੀ, ਬੱਤੀ ਆ ਗਈ। ਲੈ ਉਸਤਾਦ ਜੀ ਸੁਣਦੇ ਨਹੀਂ ਤੇ। ਉਸਤਾਦ ਜੀ, ਬੱਤੀ ਆ ਗਈ। ਉਸਤਾਦ ਜੀ ਆਪਣੇ ਯਾਰ ਨਾਲ ਗੱਲਾਂ ਬਾਤਾਂ ਡੇ ਮਾਰਨ। ਉਸਤਾਦ ਨੂੰ ਆਵਾਜ਼ ਦੇ ਵੀ ਬੱਤੀ ਆ ਗਈ, ਹੁਣ ਕਰ ਲੈ ਕੁਛ ਮੇਰਾ ਵੀਰ, ਜੇ ਆਈ ਆ ਤੇ। ਉਹ ਆ ਦੋਸਤ ਆਇਆ ਉਸਤਾਦ ਦਾ। ਹਾਂ ਉਸਤਾਦ ਜੀ, ਮੈਂ ਤੁਹਾਨੂੰ ਆਵਾਜ਼ਾਂ ਮਾਰਦਾ ਮਾਰਦਾ ਥੱਕ ਗਿਆ ਤੇ।
ਸ਼ੀਟ ਕਿਤੇ ਲਾਉਣੀ ਤੇ ਲਾ ਸਕਦਾ ਵਾਧੂ।
ਵਾਧੂ ਪਈ ਆ। ਡੈਡੀ ਨੇ ਕੌਣ ਪਲਾਟ ਚ ਕੱਢ ਦੇਣੀ ਵੇਖੀਂ। ਬੱਤੀ ਆ ਗਈ, ਮੈਂ ਤੁਹਾਨੂੰ ਕਹਿਣਾ ਵੇਖ ਲਓ, ਜੇ ਵੜਨਾ ਵੜਨਾ ਬੋਰਡ ਬਾਰਡ ਤੇ ਵੜ ਲਓ, ਲਾਗੋਂ ਮਾੜਾ ਜਿਹਾ ਹੱਥ ਪਵਾ ਦਾਂ। ਆ ਗਏ ਲੈ ਮੁੰਡੇ ਲੈ ਕੇ ਮੋਟਰਸਾਈਕਲ, ਹੁਣ ਇਹਨਾਂ ਨੇ ਨਹੀਂ ਕੋਈ ਕਰਨ ਦੇਣਾ। ਘਰ ਹੈ ਨਹੀਂ ਭਾਜੀ, ਜਾਓ।
ਲੈ ਵੀ ਦਰਵਾਜ਼ੇ ਨੂੰ ਲਾ ਤਾ ਫੈਵੀਕੋਲ ਤੇ ਦੀਪ ਚਲ ਗਿਆ, ਹੁਣੇ ਗਿਆ ਦੀਪ ਵੀ। ਤੇ ਆਹ ਪਲਾਈ ਆਪਾਂ ਉੱਪਰ ਰੱਖਾਂਗੇ ਅੱਧੀ ਇੰਚੀ ਦੀ। ਆਹ ਡਿਜ਼ਾਈਨ ਕੱਟਤਾ ਸ਼ੀਸ਼ੇ ਦਾ, ਸ਼ੀਸ਼ੇ ਵਾਸਤੇ ਪੂਰੇ ਦਾ ਪੂਰਾ ਹੀ। ਥੱਲੇ ਵਾਲਾ ਬੋਰਡ ਵੀ ਕਟਿੰਗ ਕਰਨਾ ਪੈਣਾ ਹੈ ਨਾ, ਉੱਪਰ ਦਾ ਤੇ ਆਪਾਂ ਥੋੜ੍ਹਾ ਮਤਲਬ ਘਟਾ ਕੇ ਰੱਖਿਆ, ਥੋੜ੍ਹਾ ਵਧਾ ਤਾ, ਫਿਰ ਹੀ ਬਦਾਮ ਬਣੇਗਾ, ਫਿਰ ਹੀ ਸ਼ੀਸ਼ਾ ਅੜੇਗਾ ਉਹਦੇ ਵਿੱਚ। ਫੈਵੀਕੋਲ ਲਾ ਕੇ ਰੱਖੀਏ ਬੋਰਡ ਤੇ ਕਬਜ਼ੇ ਗਾ ਲਈਏ ਤੇ ਫਿੱਟ ਕਰੀਏ ਇਹਨੂੰ ਹੁਣ ਅੰਦਰ। ਤੁਸੀਂ ਮੈਂ ਆਂਹਦਾ ਹੋਣਾ ਕਿ ਇੱਦਾਂ ਦਰਵਾਜ਼ੇ ਸਾਰੇ ਫਿੱਟ ਕਰਨ ਦੇ ਆ, ਕਰੀ ਜਾਣ ਡੇ ਆ ਵੀ ਅੰਦਰਲਾ ਵੀ ਇੱਦਾਂ, ਕਿਉਂਕਿ ਅਸੀਂ ਆਖਿਆ ਸਨਮੈਕਾ ਸਾਰੇ ਨਾ ਫਿਰ ਇੱਕੋ ਜਿਹਾ ਲਿਆਵਾਂਗੇ, ਸਾਰਾ ਸਨਮੈਕਾ ਇੱਕੋ ਜਿਹਾ ਲਿਆ ਕੇ ਇੱਧਰ ਵੀ ਆਹ ਵੀ ਸਨਮੈਕਾ ਜਿਹੜੇ ਲੱਗਣੇ ਆ ਅੰਦਰ, ਅੰਦਰ ਦੇ ਜਿਹੜੇ ਲੱਗਣੇ ਆ, ਦਰਵਾਜ਼ੇ ਲੱਗਣੇ ਆ, ਅੰਦਰ ਦਰਵਾਜ਼ੇ ਲੱਗਣੇ ਸਾਰੇ, ਮੈਂ ਕਿਹਾ ਇੱਕੋ ਲਿਆ ਕੇ ਫਿਰ ਕੱਚੇ ਢਾਂਚੇ ਕਰ ਲੈਂਦੇ ਸਾਰੇ ਕਿਚਨ ਦੇ ਵੀ ਜਿੰਨੇ ਵੀ ਆ ਸਾਰੇ ਢਾਂਚੇ ਕੱਚੇ ਕਰਕੇ ਤੇ ਫਿਰ ਬਾਅਦ ਵਿੱਚ ਆਪਾਂ ਮਤਲਬ ਜਿਹੜਾ ਹੈਗਾ ਨਾ ਮਾਈਕਾ, ਇਹ ਸਾਰੇ ਇੱਕੋ ਹੀ ਲੈ ਕੇ ਆਵਾਂਗੇ, ਇੱਕੋ ਕਲਰ ਦਾ ਲਿਆਵਾਂਗੇ। ਫਿਰ ਵੱਖੋ ਵੱਖ ਆਹ ਦੋ ਸ਼ੀਟਾਂ ਆਹ ਲਾਈਏ, ਦੋ ਉਹ ਲਾਈਏ, ਫਿਰ ਉਹ ਕਲਰ ਮਿਲਦਾ ਨਹੀਂ ਬਾਅਦ ਵਿੱਚ। ਲੈ ਵੀ ਦਰਵਾਜ਼ਾ ਤਾਂ ਅਜੇ ਲੱਗਾ ਨਹੀਂ ਫਿਲਹਾਲ। ਤੇ ਕਿਰਨ ਦੀ ਮੈਡੀਸਨ ਲੈਣ ਜਾਣੀ ਸੀ। ਕਿਰਨ ਨੂੰ ਖੰਘ ਵੀ ਬਹੁਤ ਆਉਣ ਡਈ ਆ ਤੇ ਬੁਖਾਰ ਵੀ ਹੋਇਆ ਪਿਆ। ਚਲੋ ਫਿਰ ਚੱਲੀਏ, ਨਾਲ ਕਾਕੇ ਨੂੰ ਵੀ ਲੈ ਲਈਏ, ਬਾਊ ਆਪਣੇ ਨੂੰ, ਨਿੱਕੇ ਜਿਹੇ ਨੂੰ। ਇਹ ਲੈਣ ਆਇਆ ਸੀ, ਘਰੇ ਆ ਗਏ ਆਪਾਂ ਨਾਲ ਹੀ। ਹਰਗੁਣ ਭੈਣ ਜੀ, ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ ਨਹੀਂ ਕੀਤੀ ਉਧਰ।
ਸਤਿ ਸ਼੍ਰੀ ਅਕਾਲ ਭੈਣ ਜੀ। ਕੀ ਹਾਲ? ਹਰਗੁਣ, ਕੀ ਹਾਲ ਚਾਲ ਬਾਊ?
ਹਰਗੁਣ।
ਕੀ ਹਾਲ? ਨਹੀਂ ਨਹੀਂ, ਬੈਠੋ ਤੁਸੀਂ, ਕਿਸੇ ਚੀਜ਼ ਦੀ ਲੋੜ ਨਹੀਂ।
ਹਾਲ ਚਾਲ ਕਹਿੰਦੀ ਬਾਅਦ ਚ।
ਹਾਂ, ਕੀ ਹਾਲ ਤੇਰਾ? ਠੀਕ ਠਾਕ? ਹੋਰ ਡੈਡੀ ਜੀ, ਤੁਸੀਂ ਸੁਣਾਓ? ਲਾਗੋਂ ਹੋ ਕੇ ਚੱਲ ਜਾਂਦੇ ਵੇਖ ਲਓ, ਕੱਲ ਪਰਸੋਂ ਦੀ ਕਹਿਣ ਡਈ ਕਰ।
ਤੁਸੀਂ ਤਾਂ ਕਹਿੰਦੇ
ਅੱਜ ਪਰ ਸਵੇਰੇ ਆਏ।
ਸਵੇਰੇ ਆਏ ਸੀ ਤੁਸੀਂ?
ਰਸੋਈ ਜੀ, ਮੈਂ ਮੋਟਰਸਾਈਕਲ ਦੀ ਆਵਾਜ਼ ਆਈ ਆ, ਫੇਰ ਡੈਡੀ ਬਾਹਰੇ ਬਾਹਰ ਚਲ ਗਏ।
ਨਹੀਂ, ਮੈਂ ਗੇਟ ਵੀ ਖੋਲ੍ਹਿਆ, ਕੁੰਡੀ ਜੀ ਵੀ ਸਭ ਕੁਛ, ਫੇਰ ਮੈਂ ਕਰਾ ਦਿੱਤਾ, ਫਿਰ ਨਹੀਂ।
ਡੈਡੀ ਬਾਹਰ ਗੇਟ ਗਾੜੀ ਸਟਾਰਟ ਕੀਤਾ ਮੋਟਰਸਾਈਕਲ, ਫੇਰ ਚਲ ਗਏ।
ਕੀ ਕਹਿਣ ਡਈ ਕਿਰਨ?
ਬੂਟਾ।
ਇੱਧਰ ਪੂਰਬ, ਪੱਛਮ, ਇੱਧਰ ਉੱਤਰ,
ਕਿਹੜਾ?
ਕਿਹੜਾ?
ਇੱਧਰ ਦਕਸ਼ਣ।
ਬੂਟਾ ਕਿਹੜਾ?
ਆ ਬੂਟਾ। ਬੂਟਾ।
ਬੂਟਾ ਕਿਹਨੂੰ ਕਹਿਣ ਡਈ? ਹਾਂ, ਹਰਗੁਣ ਕਿਹਨੂੰ ਕਹਿਣ ਡਈ?
ਕਿਹੜਾ?
ਮਤਲਬ ਚੱਲਣ ਡਈ ਰੈਸਲਿੰਗ।
ਹਾਂ? ਵੇਖੀ ਹਰਗੁਣ। ਓ ਹਰਗੁਣ।
ਹਾਂ ਨਹੀਂ, ਹਾਂਜੀ, ਹਾਂਜੀ ਕਹਿਣਾ, ਕਹਿ ਹਾਂਜੀ। ਕਹਿ ਹਾਂਜੀ।
ਓਏ, ਐਂ ਕਰਕੇ। ਹਰਗੁਣ। ਤੇ ਬੂਟਾ?
ਬੋਲ।
ਬੂਟਾ। ਆ ਕਿਹੜਾ ਵਾ? ਬੂਟਾ। ਬੂਟਾ। ਤੇ ਹਰਗੁਣ, ਹਰਗੁਣ ਕਿਹੜੀ ਹੈ? ਇੱਧਰ ਨੂੰ ਮੂੰਹ ਕਰਕੇ ਦੱਸੋ ਨਾ, ਇੱਧਰ ਨੂੰ, ਉੱਧਰ ਨੂੰ, ਉੱਧਰ ਨੂੰ। ਹਰਗੁਣ ਕਿਹੜੀ ਹੈ? ਆਈ। ਫੁੱਫੂ।
ਕਿੰਨੀ ਖੁਸ਼ ਹੋਈ ਹੈ। ਤੇਰੀ ਓਏ।
ਹਰਗੁਣ। ਹਰਗੁਣ।
ਓ ਹਾਂਜੀ।
ਹਾਂਜੀ ਥੋੜਾ ਕਹਿਣਾ ਔਖਾ ਨਾ। ਹਾਂਜੀ ਕਹੀਦਾ ਇਹਦਾ।
ਬੂਟਾ। ਬੂਟਾ। ਮੈਨੂੰ ਆਂਦੀ ਹੈ।
ਹੋਰ ਕਹਿੰਦੀ ਹੁੰਦੀ ਆ।
ਉੱਚੀ ਹੈ ਨਾ।
ਜਿੱਦਾਂ ਉਹ ਆਪਣਾ ਵੱਢਤਾ ਭਾਜੀ ਨੂੰ ਦਰਵਾਜ਼ੇ ਨੂੰ ਕਿ ਨਹੀਂ ਅਜੇ?
ਵੱਢਤਾ ਲੱਗਾ, ਕਬਜ਼ੇ ਲਾ ਤੇ ਫਿੱਟ ਲੱਗਾ ਕਰਨ ਉਹਨੂੰ ਤੇ ਫਿਰ ਇਹ ਕਹਿੰਦੇ ਦਵਾਈ ਲੈ ਕੇ, ਮੈਂ ਕਿਹਾ ਚਲੋ ਚੱਲ ਜਾਂਦੇ।
ਹੁਣ ਫਿੱਟ ਕਰਨਾ ਜਾ ਕੇ?
ਆਹੋ। ਰਾਰਾ ਸੁੱਕ ਜੂਗਾ, ਨਾਲੇ ਸਵੇਰੇ ਆਂਦੀ ਕੱਪੜੇ ਕੁਪੜੇ ਰੱਖਣੇ ਵਿੱਚ।
ਕੱਲ੍ਹ ਰੱਖ ਦੇਣੇ।
ਇਹ ਕਹਿੰਦੀ ਰੱਖਣੇ ਵਿੱਚ।
ਕਹਿ ਫੁੱਫੂ ਜੀ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਕਹਿ ਦੇ।
ਸਤਿ ਸ੍ਰੀ ਅਕਾਲ ਜੀ। ਉਹ ਚਾਕ ਮਿੱਟੀ ਜੀ ਮੈਂ ਕਹਿੰਦਾ ਫੇਰ ਦਿੰਦੇ ਆ, ਚਾਕ ਮਿੱਟੀ ਨਹੀਂ, ਉਹ ਇਹ ਪੇਂਟ ਦੇ ਵਿੱਚ ਫੈਵੀਕੋਲ ਜਿਹਾ ਪਾ ਕੇ ਫੇਰ ਦੀ ਵਿੱਚ, ਹੈਨਾ?
ਉਹ ਸਹੀ ਹੈ ਯਾਰ, ਪੇਂਟ ਨਹੀਂ ਸੁੱਕਦਾ ਯਾਰ।
ਨਹੀਂ।
ਮੈਂ ਨਾ ਜਦੋਂ ਇਹ ਕਾਕੇ ਨੇ ਚੁੱਕਿਆ, ਮੈਂ ਹੈਰਾਨ ਰਹਿ ਗਿਆ। ਮੈਂ ਕਿਹਾ ਯਾਰ ਇਹ ਕੀ ਹਿਸਾਬ ਕਿਤਾਬ ਵੀ ਮੈਂ ਵੀ ਨਾ ਦੱਸਿਆ ਨਹੀਂ।
ਅੱਜ ਮੈਂ ਵੀ ਨਹੀਂ ਠੀਕ ਸਵੇਰ।
ਮੈਂ ਕਿਹਾ ਇਹ ਦੱਸ
ਪਿਆਰਾ ਜੀ, ਸੋਹਣਾ ਬੜਾ ਪਿਆਰਾ ਜੀ, ਗੱਲਾਂ ਕਰੀ ਜਾਂਦਾ ਜੀ, ਥੋੜਾ ਥੋੜਾ ਹੱਸਦਾ ਜੀ।
ਵੇ ਨਾਨਾ ਦੋਤਾ ਉਹ ਵੀ ਕਿੰਨਾ ਖੁਸ਼ ਹੋਣ ਡਿਆ ਡੈਡੀ ਕੋ ਜਾ ਕੇ। ਡੈਡੀ ਕਹਿੰਦੇ ਮੇਰੇ ਕੋਲ ਰੋਂਦਾ ਆ, ਹੁਣ ਮਸਤ ਹੋ ਕੇ ਬੈਠਾ ਆ।
ਮੈਂ ਕਿਹਾ ਅੱਗੇ ਰੋਂਦਾ ਸੀ, ਪਰ ਕਾਕਾ ਕਹਿੰਦਾ ਨਹੀਂ, ਹੁਣ ਮੈਂ ਸੁੱਤਣਾ ਸੀ। ਅੱਛਾ, ਕਿਹੜੀਆਂ ਗੱਲਾਂ ਕਰਨੀਆਂ ਸੀ? ਕੋਠੇ ਉੱਤੇ ਚੜ੍ਹਨਾ ਸੀ, ਪੌੜੀ ਪੌੜੀ ਚੜ੍ਹਦਾ ਜਾ ਤੇ ਵਾਹਿਗੁਰੂ ਵਾਹਿਗੁਰੂ ਕਰਦਾ ਜਾ, ਉੱਤੇ ਜਾ ਕੇ।
ਮੰਮੀ ਹੁਣੇ ਹੁਣੇ ਅਜੇ ਫ੍ਰੀ ਹੋਏ।
ਨਾਨੇ ਨੇ ਲਪੇਟਤਾ ਨਾਨੇ ਨੇ।
ਡੈਡੀ ਨੇ ਲਪੇੜਤਾ ਇਹਨੇ, ਹਰ ਫਤਿਹ ਨੇ ਦੁੱਧ ਕੱਢਿਆ ਏ, ਹੁਣ ਮੰਮੀ ਨੇ ਚੁੱਕਿਆ।
ਹਰਫਤਿਹ, ਹਰਫਤਿਹ, ਨਾਨੂ ਵੱਲ ਵੇਖਣ ਡਿਆ ਵਾ। ਓਏ, ਵੇਖਣ ਡਿਆ ਤੁਹਾਡੇ।
ਐਦਾਂ ਕਹਿੰਦਾ ਮੈਨੂੰ ਬਾਹਰ ਛੱਡੋ ਮੰਜੇ ਨਾਲ ਨੂੰ, ਕਹਿੰਦਾ
ਹਾਂ।
ਹਾਂ, ਏਦਾਂ ਹੁੰਦਾ ਤਾਂ।
ਲੱਕ ਲਾਉਣਾ ਵਾ।
ਉਹ ਲਾਗੇ ਮੇਰੇ ਕੋਲ ਰੋਏ ਫੇਰ ਨਹੀਂ ਰੋਂਦਾ, ਜੋ ਕੱਲਾ ਹੁੰਦਾ ਨਾ ਫਿਰ ਰੋਂਦਾ।
ਹਰ ਫਤਿਹ
ਅੱਗੇ ਸੰਦੀਪ ਆਂਦੀ ਆ ਜਾ, ਉਹਦੇ ਨਾਲ ਲੱਤਾਂ ਬਾਹਾਂ ਮਾਰ ਮਾਰ ਕੇ ਗਿਆ ਵੀ ਮੈਨੂੰ ਚੁੱਕ ਲੈ। ਹਾਂ, ਕੀ ਗੱਲ ਸੀ?
ਉਧਰ ਹਰਗੁਣ ਆਪਣੇ ਵੇਖਦੇ ਹੀ ਪਤਾ ਨੀ ਕੀ ਕਰਦੀ ਪਈ। ਹਾਂ, ਇਹ ਕੀ ਫੜਿਆ, ਮਿਰਚ?
ਭਿੰਡੀ।
ਅੱਛਾ, ਭਿੰਡੀ ਫੜੀ ਓ।
ਭਿੰਡੀ ਬੜੀ ਹੈ।
ਸੋਹਣੇ ਹਰਗੁਣ, ਇਹ ਕੀ ਆ? ਭਿੰਡੀ।
ਏਦਾਂ ਨਹੀਂ ਬਲੌਗ ਬਣਾਉਣਾ ਮੇਰਾ ਬਣ ਗਿਆ।
ਇੱਧਰ ਡੈਡੀ ਜੀ ਨੇ ਲਾਈ ਰੈਸਲਿੰਗ। ਡੈਡੀ ਨੂੰ ਰੈਸਲਿੰਗ ਇੰਨੀ ਪਸੰਦ ਹੈ ਨਾ, ਕਦੀ ਮੈਚ ਵੇਖਣਾ ਤੇ ਕਦੀ ਰੈਸਲਿੰਗ। ਫੇਰ ਨਹੀਂ ਕਿਸੇ ਦੀ ਗੱਲ ਸੁਣਨੀ ਡੈਡੀ ਨੇ। ਹਾਂਜੀ, ਦੱਸੋ। ਕਿੱਥੇ ਕੀ ਕਰਨੀ ਆ? ਕੀ ਕਰਦੀ ਆ? ਲੈ। ਪੈਰ ਪੂਰ ਨਾ ਤਿਲਕ ਜੇ ਇਹਦੇ ਤੋਂ।
ਪੰਜੇ ਤੋਂ ਚੱਲੀਏ ਯਾਰ। ਇਹ ਕਰਨ ਡਈ ਕੱਲੀ ਨੀ, ਕੀ ਕਰਨ ਡਈ ਤੂੰ ਕੱਲੀ ਇੱਥੇ?
ਓ ਹਰਗੁਣ ਤਾਂ ਕਰ ਦੋ ਏਦਾਂ।
ਕੀ ਆ ਪਾਉ? ਤੇ ਕੱਲੀ ਆਪੇ ਖੇਡੀ ਜਾਣ ਡਈ ਇੱਥੇ। ਚਲਾ ਚੱਲੀਏ, ਲੈ ਜਾਈਏ ਤੈਨੂੰ।
ਚਲੋ ਚਲੀਏ, ਗੱਡੀ 'ਚ ਪਾਓ। ਚਲੋ ਛੇਤੀ ਛੇਤੀ, ਬੂਟ ਪਾ ਲਓ, ਸੈਂਡਲ। ਸੈਂਡਲ ਪਾ ਲਓ ਜਦ ਦੋ ਦੋ ਸੈਂਡਲ। ਸੈਂਡਲ ਕਿੱਥੇ ਆ?
ਆ ਦਰਵਾਜ਼ਾ ਲਾਇਆ ਡੈਡੀ ਜੀ ਨੇ ਨਾ ਆ, ਤਾਂ ਹੁਣ ਖਿੱਚੀ ਨਿਕਲ ਜਾਂਦੇ ਭਲਾਈ ਜੀ ਵਿੱਚੋਂ।
ਉਹ ਸੈਂਡਲ
ਹਰਗੁਣ ਕਰਕੇ ਲਾਇਆ ਹੈ।
ਲੈ ਚੱਲੀ ਓ।
ਨਹੀਂ ਕੱਢਦੀ, ਭਾਰੀ ਹੈ ਥੋੜੀ ਜਿਹੀ।
ਆਂਦੀ ਪਾ ਦੇ, ਆਂਦੀ ਸੈਂਡਲ ਪਾ ਦੇ। ਮੈਂ ਕਿਹਾ ਚੱਲ ਚਲੀਏ ਤੇ ਸੈਂਡਲ ਪਾ ਲਾ, ਫੜ ਕੇ ਲੈ ਆਈ। ਆਂਦੀ ਪਾ ਦੇ।
ਰੌਲਾ ਰੱਪਾ ਹੀ ਬੜਾ ਪੈਂਦਾ ਇੱਥੇ ਤੇ। ਲਓ ਜੀ, ਪਹੁੰਚ ਗਏ ਅਸੀਂ ਘਰ ਤੇ ਹੁਣ ਕਿਰਨ ਦੀ ਥੋੜ੍ਹੀ ਜਿਹੀ ਸਿਹਤ ਠੀਕ ਆ, ਡੈਡੀ ਨੂੰ ਮਿਲ ਆਈਏ ਤੇ ਚਲੋ ਕਿਰਨ ਨਾਲੇ ਮੰਮੀ ਡੈਡੀ ਨੂੰ ਮਿਲ ਆਈਏ, ਥੋੜ੍ਹਾ ਜਿਹਾ ਫਰਕ ਵੀ ਪੈ ਜਾਂਦਾ। ਨਹੀਂ ਆਉਂਦੀ ਕਿਸੇ ਵੇਲੇ, ਮੈਨੂੰ ਵੀ ਹੁੰਦਾ ਵਾ ਇੱਦਾਂ, ਪਰ ਚਲੋ ਕਿਸੇ ਕਾਰਨ ਮੰਮੀ ਨਹੀਂ ਆ ਸਕਦੀ ਇੱਥੇ। ਤੇ ਬਾਕੀ ਚਲੋ ਕੋਈ ਗੱਲ ਨਹੀਂ, ਇੱਦਾਂ ਹੀ ਆ, ਜੀਂਦੇ ਵਸਦੇ ਰਹਿਣ ਸਭ। ਤੇ ਆਪਣਾ ਥੋੜ੍ਹਾ ਕੰਮ ਪੈਂਡਿੰਗ ਹੀ, ਬਾਹਰ ਦਰਵਾਜ਼ਾ ਲਾਉਣ ਵਾਲਾ ਲਾ ਦਈਏ ਤੇ ਫਿਰ ਰੋਟੀ ਪਾਣੀ ਛਕਦੇ ਹਾਂ ਠਹਿਰ ਕੇ ਫਿਰ। ਹਾਂਜੀ, ਕੀ ਗੱਲ ਹੈ? ਕੀ ਗੱਲ ਹੈ ਬਾਊ ਨੂੰ? ਕੀ ਗੱਲ ਹੈ? ਕਿੱਥੋਂ ਆਏ ਸੀ ਘੁੰਮੀ ਕਰਕੇ ਹੁਣ? ਘੁੰਮੀ ਕਰਕੇ। ਚਲੋ ਫਿਰ ਕਰ ਲਈਏ ਥੋੜ੍ਹਾ ਬਹੁਤ ਕੰਮ, ਫਿਰ ਮਿਲਦੇ ਹਾਂ ਤੁਹਾਨੂੰ।
ਹਨੇਰਾ ਕਾਫੀ ਹੋ ਗਿਆ, ਹੁਣ ਇਹ ਫੇਰ ਲੱਗੇ ਹੋਏ ਦਰਵਾਜ਼ਾ ਬਣਾਉਣ। ਬਸ ਬਣ ਗਿਆ ਵਾ, ਹੁਣ ਫਿੱਟ ਕਰਨਾ ਆ।
ਫਿੱਟ ਹੀ ਕਰਨਾ ਬਸ ਹੁਣ। 9:30 ਹੋ ਗਏ, 9:30।
ਦਵਾਈ ਲੈ ਕੇ ਆਏ ਸੀ ਤੇ ਆਉਂਦਿਆਂ ਹੀ ਡਹਿ ਪਏ ਵਿਚਾਰੇ ਕੰਮ ਕਰਨ, ਕਹਿੰਦੇ ਲਾ ਹੀ ਦਿੰਨਾ ਦਰਵਾਜ਼ਾ।
ਪਾਣੀ ਕਿਹਨੇ ਲਿਆ ਪੀਏ ਯਾਰ?
ਹੂੰ।
ਪਾਣੀ, ਪਾਣੀ।
ਦਿੰਨੀ ਪਾਣੀ।
ਦਰਵਾਜ਼ਾ ਆਪਾਂ ਕਰਤਾ ਫਿੱਟ, ਕਰੋ ਚੈੱਕ। ਸਰਮੈਕੇ ਸਮੂਕੇ ਇਕੱਠੇ ਲਾਵਾਂਗੇ ਸਾਰਿਆਂ ਨੂੰ ਤਕਰੀਬਨ। ਤੇ 9, 9:30 ਵਜੇ ਤੱਕ ਆਪਾਂ ਤਾਂ ਕੰਮ ਕਰਦੇ ਰਹਿੰਦੇ ਕਿਉਂਕਿ ਹਰ ਫਤਿਹ ਜਾਗਦਾ ਰਹਿੰਦਾ ਫਿਰ, ਹੈ ਨਾ। ਤੇ ਹੁਣ ਹਰ ਫਤਿਹ ਸੌਂ ਗਿਆ ਵਾ ਤੇ ਹੁਣ ਚਲੋ ਕਰਦੇ ਹਾਂ ਫਿਰ ਸਮਾਪਤੀ। ਮਿਲਦੇ ਹਾਂ ਸਵੇਰੇ ਨਵੀਂ ਵੀਡੀਓ ਨਾਲ। ਜੇ ਵਲੌਗ ਵਧੀਆ ਲੱਗਾ ਤੇ ਕਮੈਂਟ ਜ਼ਰੂਰ ਕਰਿਓ। ਬਾਏ, ਗੁੱਡ ਨਾਈਟ, ਰੱਬ ਰਾਖਾ।